ਕਿਸਾਨ ਅੰਦੋਲਨ ਇੱਕ ਵਾਰ ਮੁੜ ਤੋਂ ਜਨ ਅੰਦੋਲਨ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ। ਸ਼ੰਭੂ ਅਤੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨ ਪਿਛਲੇ ਚਾਰ ਪੰਜ ਦਿਨਾਂ ਤੋਂ ਬੈਠੇ ਹੋਏ ਹਨ, ਜਿਸ ਦੇ ਵਿੱਚ ਉਹਨਾਂ ਨੂੰ ਸਮਰਥਨ ਦੇਣ ਦੇ ਲਈ ਬੱਚੇ, ਬਜ਼ੁਰਗ, ਮਾਤਾਵਾਂ ਅਤੇ ਭੈਣਾਂ ਪਹੁੰਚ ਰਹੀਆਂ ਨੇ। ਇਸ ਕਿਸਾਨ ਅੰਦੋਲਨ ਦੇ ਦੌਰਾਨ ਸ਼ੰਭੂ ਬੈਰੀਅਰ ਬਾਰਡਰ ਤੇ ਇੱਕ ਧੀ ਵੀ ਪਹੁੰਚੀ, ਜਿਸ ਨੇ ਇੱਕ ਬਹੁਤ ਹੀ ਖੂਬਸੂਰਤ ਗੀਤ ਗਾਇਆ ਅਤੇ ਇਸ ਗੀਤ ਨੇ ਸਾਰਿਆਂ ਦਾ ਮਨ ਮੋਹ ਲਿਆ। ਤੁਸੀਂ ਵੀ ਸੁਣੋ ਇਹ ਗੀਤ ਅਤੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਗੀਤ ਅਤੇ ਕਿਸਾਨਾਂ ਦੇ ਅੰਦੋਲਨ ਨੂੰ ਤੁਸੀਂ ਕਿਵੇਂ ਦੇਖਦੇ ਹੋ। ਆਪਣੀਆਂ ਟਿੱਪਣੀਆਂ ਇਸ ਵੀਡੀਓ ਦੇ ਰਾਹੀਂ ਸਾਡੇ ਨਾਲ ਸਾਂਝੀਆਂ ਕਰਨੀਆਂ।
ਦੁਨੀਆ ਜਿਹਨੂੰ ਤਖਤ ਬਿਠਾਵੇ, ਜੇ ਉਹ ਵਤਨ ਵੇਚ ਕੇ ਖਾਵੇ। ਦੁਨੀਆ ਜਿਹਨੂੰ ਤਖਤ ਬਿਠਾਵੇ, ਜੇ ਉਹ ਵਤਨ ਵੇਚ ਕੇ ਖਾਵੇ। ਮਜ਼ਲੂਮਾਂ ਤੇ ਜ਼ੁਲਮ ਕਮਾਵੇ ਹੋ, ਮਜ਼ਲੂਮਾਂ ਤੇ ਜ਼ੁਲਮ ਕਮਾਵੇ, ਸਿਰ ਤੇ ਰੱਖ ਕੇ ਤਾਜ। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਧਰਤੀ ਲਹੂ ਲੁਹਾਨ ਹੋ ਜਵੇ, ਮਾਨਵਤਾ ਦਾ ਘਾਣ ਹੋ ਜਵੇ। ਹਾਂ, ਧਰਤੀ ਲਹੂ ਲੁਹਾਨ ਹੋ ਜਵੇ, ਮਾਨਵਤਾ ਦਾ ਘਾਣ ਹੋ ਜਵੇ। ਜ਼ਿੰਦਗੀ ਮੌਤ ਸਮਾਨ ਹੋ ਜਵੇ ਹੋ, ਜ਼ਿੰਦਗੀ ਮੌਤ ਸਮਾਨ ਹੋ ਜਵੇ, ਪਲ ਪਲ ਦੀ ਮੁਹਤਾਜ। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਸੱਚ ਜਦੋਂ ਫਾਂਸੀ ਤੇ ਚੜ ਜੇ, ਚੋਰੀ ਉਚੱਕਾ ਮੰਦਰੀ ਵੜ ਜੇ। ਹਾਂ, ਸੱਚ ਜਦੋਂ ਫਾਂਸੀ ਤੇ ਚੜ ਜੇ, ਚੋਰੀ ਉਚੱਕਾ ਮੰਦਰੀ ਵੜ ਜੇ। ਖਲਕਤ ਆਣ ਚੁਰਾਹੇ ਖੜ ਜੇ ਹੋ, ਖਲਕਤ ਆਣ ਚੁਰਾਹੇ ਖੜ ਜੇ, ਕੋਈ ਨਾ ਸੁਣੇ ਆਵਾਜ਼। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਲੀਡਰ ਵਿਗੜੇ ਫਿਰਨ ਪਖੰਡੀ, ਦੇਸ਼ ਵੇਚਣੇ ਲਾਇਆ ਮੰਡੀ। ਹਾਂ, ਲੀਡਰ ਵਿਗੜੇ ਫਿਰਨ ਪਖੰਡੀ, ਦੇਸ਼ ਵੇਚਣੇ ਲਾਇਆ ਮੰਡੀ। ਹੁਣ ਵੀ ਜੇ ਤਲਵਾਰ ਨਾ ਚੰਡੀ ਹੋ, ਹੁਣ ਵੀ ਜੇ ਤਲਵਾਰ ਨਾ ਚੰਡੀ ਹੋ ਜਾਊ ਗੁਰੂ ਨਾਰਾਜ਼। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਅੰਬਾਨੀ ਅਡਾਨੀ ਜੁਗਤਾਂ ਲਾ ਗਏ, ਮਾਰੂ ਕਾਲੇ ਕਾਨੂੰਨ ਬਣਾ ਗਏ। ਅੰਬਾਨੀ ਅਡਾਨੀ ਜੁਗਤਾਂ ਲਾ ਗਏ, ਮਾਰੂ ਕਾਲੇ ਕਾਨੂੰਨ ਬਣਾ ਗਏ। ਠੂਠਾ ਸਾਡੇ ਹੱਥ ਫੜਾ ਗਏ ਹੋ, ਠੂਠਾ ਹੱਥ ਫੜਾ ਗਏ, ਤਾਈਓ ਚੜ ਕੇ ਆਇਆ ਪੰਜਾਬ। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਪ੍ਰਾਈਵੇਟ ਮੰਡੀ ਸਿਰ ਮਰਨਗੇ, ਐਮਐਸਪੀ ਨੂੰ ਖਤਮ ਕਰਨਗੇ। ਪ੍ਰਾਈਵੇਟ ਮੰਡੀ ਸਿਰ ਮਰਨਗੇ, ਐਮਐਸਪੀ ਨੂੰ ਖਤਮ ਕਰਨਗੇ। ਜ਼ਮੀਨ ਤੇ ਸਾਡੀ ਆ ਵੜਨਗੇ ਹੋ, ਜ਼ਮੀਨ ਤੇ ਆ ਵੜਨਗੇ, ਪੂਰਾ ਹੋਣ ਨਹੀਂ ਦੇਣਾ ਖਾਬ। ਉਸ ਕੌਮ ਦੀਆਂ, ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ। ਉਸ ਕੌਮ ਦੀਆਂ ਚਿੜੀਆਂ ਨੂੰ ਫਿਰ ਬਣਨਾ ਪੈਂਦਾ ਬਾਜ।